ਉਹ ਜੇਲ੍ਹ ਦੇ ਵਿੱਚ ਸੀ ਡਿਬਰੂਗੜ੍ਹ। ਪਹਿਲੀ ਗੱਲ ਤਾਂ ਜਦੋਂ ਇੱਕ ਵਾਰੀ ਦੀ ਉਹਨਾਂ ਨੂੰ ਸਾਲ ਦੀ ਜਿਹੜੀ ਉਹ ਐਨਐਸਏ ਲੱਗ ਗਈ ਉਸ ਤੋਂ ਬਾਅਦ ਦੂਜੀ ਵਾਰ ਦੀ ਐਨਐਸਏ ਕਦੋਂ ਲੱਗਦੀ ਹੈ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਤੇ?
ਜੀ,
ਜਦੋਂ ਉਹ ਚੋਣ ਜਿੱਤ ਜਾਂਦੇ। ਲੋਕਤੰਤਰਿਕ ਦੇਸ਼ ਦੇ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰਾਂ ਜਾਂ ਲੀਡਰ ਵੱਡੇ ਨਹੀਂ ਹੁੰਦੇ। ਮੈਂ ਕਹਿੰਦਾ ਕਿ ਜਦੋਂ ਲੋਕ ਵੱਡੇ ਹੁੰਦੇ ਆ ਤਾਂ ਇਹ ਲੋਕਾਂ ਦਾ ਫਤਵਾ ਸੀ ਕਿ ਪੰਜਾਬ ਦੀਆਂ ਲੋਕ ਸਭਾ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਜੇ ਲਈ ਆ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਈ ਹੈ। ਉਹ ਲੋਕਾਂ ਦਾ ਫਤਵਾ ਸੀ ਨਾ। ਪਰ ਲੋਕਤੰਤਰਿਕ ਦੇਸ਼ ਦੇ ਹਾਲਾਤ, ਅਸੂਲ ਤੇ ਕਾਇਦੇ ਕਾਨੂੰਨ ਦੇਖ ਲਓ ਕਿਹੋ ਜਿਹੇ ਹੈ। ਇੱਕ ਹਾਰੇ ਹੋਏ ਕੈਂਡੀਡੇਟ ਨੂੰ, ਮੈਂ ਸਿੱਧੇ ਸ਼ਬਦਾਂ 'ਚ ਨਾਂ ਲੈ ਦਿਆਂ ਰਵਨੀਤ ਬਿੱਟੂ ਨੂੰ, ਇੱਕ ਹਾਰੇ ਹੋਏ ਕੈਂਡੀਡੇਟ ਨੂੰ ਸੈਂਟਰ ਦੇ ਵਿੱਚ ਜਿਹੜਾ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਜਾਂਦਾ ਤੇ ਇੱਕ ਸਭ ਤੋਂ ਵੱਡੇ ਤੇਰਾਂ ਸੀਟਾਂ, ਤੇਰਾਂ ਦੇ ਵਿੱਚੋਂ ਸਭ ਤੋਂ ਵੱਡੇ ਬਹੁਮਤ ਬਹੁਮਤ ਨਾਲ ਜਿੱਤੇ ਹੋਏ ਬੰਦੇ ਤੇ ਇੱਕ ਵਾਰੀ ਹੋਰ ਜਿਹੜੀ ਉਹ ਸਟੇਟ ਹੈ ਜਾਂ ਕੇਂਦਰ ਹੈ ਉਹ ਦੁਬਾਰਾ ਫੇਰ ਇੱਕ ਸਾਲ ਦੀ ਹੋਰ ਐਨਐਸਏ ਵਧਾ ਦਿੰਦੀ ਹੈ। ਇਹ ਹੈ ਸਾਡਾ ਲੋਕਤੰਤਰ। ਮੈਂ ਕਹਿੰਦਾ ਕਿ ਜਿਹੜੀ ਸਿਆਸਤ ਦੀ ਕੁਰਸੀ ਸਾਡੇ ਦੇਸ਼ ਦੀ ਹੈ ਨਾ, ਉਹ ਐਡੀ ਕੁ ਹਰਾਮਖੋਰ ਕੁਰਸੀ ਹੈ।
ਜੀ, ਜੀ,
ਮੈਨੂੰ ਕੋਈ ਆਪੱਤੀ ਨਹੀਂ, ਮੈਨੂੰ ਕੋਈ ਗੁਰੇਜ਼ ਨਹੀਂ ਇਹ ਸ਼ਬਦ ਕਹਿਣ ਤੋਂ ਕਿ ਜਿਹਦੇ ਤੇ ਬੈਠ ਕੇ ਮੈਂ ਕਹਿੰਦਾ ਕਿ ਹੋ ਸਕਦਾ ਕੱਲ ਨੂੰ ਮੈਂ ਵੀ ਬੈਠ ਜਾਣਾ ਤੇ ਜਿਹੜੀ ਜ਼ੁਬਾਨ ਅੱਜ ਤੁਹਾਡੇ ਮਾਈਕ ਤੇ ਹੈ ਤੇ ਹੋ ਸਕਦਾ ਇਹ ਮੇਰੀ ਜ਼ੁਬਾਨ ਜਿਹੜੀ ਉਦੋਂ ਨਾ ਰਵੇ। ਇਸ ਪਤਾ ਨਹੀਂ ਕਿਉਂ ਸਾਡੇ ਦੇਸ਼ ਦੀ ਸਿਆਸਤ ਦੀ ਕੁਰਸੀ ਤੇ ਬੈਠ ਕੇ ਨਾ ਜੋ ਬੰਦਾ ਅਸਲੀਅਤ ਦੇ ਵਿੱਚ ਪਹਿਲਾਂ ਆਪਣੇ ਆਪ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਉਹਦੇ ਵਿੱਚ ਉਹ ਚੀਜ਼ਾਂ ਰਹਿ ਹੀ ਨਹੀਂ ਜਾਂਦੀਆਂ। ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਕਿ ਉਹਨੇ ਨੌਜਵਾਨਾਂ ਨੂੰ ਭੜਕਾਉਣਾ ਸੀ, ਉਹਨਾਂ ਨੇ ਇਹ ਕਰਨਾ ਸੀ, ਭੜਕਾਉਣਾ ਸੀ। ਇਹ ਗੱਲਾਂ ਬਾਅਦ ਦੀਆਂ, ਜਦੋਂ ਭੜਕਾਉਂਦੇ ਤਾਂ ਫਿਰ ਦੇਖੋ ਵੀ ਉਹਨਾਂ ਦਿਨਾਂ ਦੇ ਵਿੱਚ ਬੇਸ਼ੱਕ ਜਦੋਂ ਆਪਾਂ ਚੁਰਾਸੀ ਦੀ ਗੱਲ ਕਰੀਏ, ਬੇਸ਼ੱਕ ਉਹ ਇੱਕ ਖਾੜਕੂ ਲਹਿਰ ਸੀ। ਅੱਤਵਾਦ ਕਦੋਂ ਬਣੀ? ਜਦੋਂ ਗਲਤ ਅਨਸਰ ਵਿੱਚ ਜਾਂ ਤਾਂ ਵੜ ਗਏ ਜਾਂ ਵਾੜ ਦਿੱਤੇ। ਅਸਲੀ ਤਾਂ ਸਾਡੇ ਅਫੀਮ ਵੀ ਮਿਲਣੋਂ ਹਟ ਗਈ। ਲੋਕ ਇਹ ਰੌਲਾ ਪਾਉਂਦੇ ਆ, ਜਥੇਬੰਦੀਆਂ ਤੇ ਉਂਗਲ ਉੱਠਦੀ ਹੈ ਕਿ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੋਰ ਲੜਾਈਆਂ ਲੜਦੀਆਂ, ਇਹ ਕਿਉਂ ਨਹੀਂ ਕਹਿੰਦੀਆਂ ਪੰਜਾਬ ਦੇ ਵਿੱਚ ਜਿਹੜੀ ਉਹ ਖਸਖਸ ਦੀ ਖੇਤੀ ਹੋਣੀ ਚਾਹੀਦੀ, ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਜਿੰਨੇ ਲਾ ਰਹੇ ਆ ਨਾ ਸਾਰੇ ਜ਼ਿਆਦਾ ਅੱਸੀ ਪਰਸੈਂਟ ਤੋਂ ਵੱਧ ਮਿਹਨਤ ਮਜ਼ਦੂਰੀ ਕਰਨ ਵਾਲੇ ਜਿਹੜੇ ਲੋਕ ਹੈ ਉਹ ਲਾ ਰਹੇ ਆ ਤੇ ਸਸਤਾ ਲਾ ਰਹੇ ਆ। ਪਤਾ ਨਹੀਂ ਕੀ ਪੀਸ ਕੇ ਦਿੱਤਾ ਜਾਂਦਾ। ਮੈਂ ਕਹਿੰਦਾ ਨਾ ਦੁੱਧ ਅਸਲੀ, ਨਾ ਚਿੱਟਾ ਅਸਲੀ, ਜਿਹਦੇ ਨਾਲ ਮਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਜਸਵਿੰਦਰ ਸਿੰਘ ਜੀ, ਕਿਸਾਨ ਯੂਨੀਅਨ ਸਿੱਧੂਪੁਰ ਤੋਂ। ਇਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਮਸਲਿਆਂ ਤੇ, ਭਗਵੰਤ ਮਾਨ ਸਾਹਿਬ ਬਾਰੇ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਆ, ਅੰਮ੍ਰਿਤਪਾਲ ਨੇ ਅੱਜ ਸਹੁੰ ਚੁੱਕੀ ਆ ਉਸ ਬਾਰੇ ਵੀ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਿਰਭਉਪ੍ਰੀਤ ਜੀ, ਤੁਹਾਡਾ ਤੁਹਾਡੀ ਟੀਮ ਦਾ ਜੀ ਆਇਆਂ ਨੂੰ। Sach Da Suneha ਦੇਖ ਰਹੇ ਦੇਸ਼ ਦੁਨੀਆ ਦੇ ਵਿੱਚ ਸਾਡੇ ਨੌਜਵਾਨ, ਸਾਡੇ ਵੀਰ, ਸਾਡੀਆਂ ਭੈਣਾਂ, ਬੱਚੇ, ਬਜ਼ੁਰਗ, ਸਤਿਕਾਰਯੋਗ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਅੱਜ ਅੰਮ੍ਰਿਤਪਾਲ ਸਿੰਘ ਨੇ ਜੋ ਸਹੁੰ ਚੁੱਕੀ ਆ?
ਇਹ ਸਹੁੰ ਮੇਰੇ ਖਿਆਲ ਜਿੱਦਣ ਪਹਿਲਾਂ ਪੂਰੇ ਦੇਸ਼ ਦੇ ਵਿੱਚ ਉਹ ਚੁਣੇ ਗਏ ਜਿਹੜੇ ਕੈਂਡੀਡੇਟ ਸੀ ਉਸ ਦਿਨ ਹੀ ਚੁਕਾ ਲੈਣੀ ਚਾਹੀਦੀ ਸੀ।
ਜੀ, ਜੀ।
ਅੱਜ ਵੀ ਤਾਂ ਚੁਕਵਾਈ ਹੈ ਨਾ। ਇੱਕ ਉਹਨਾਂ ਦੇ ਨਾਲ ਹੋਰ ਵੀ ਹੈ ਹਨਾ, ਮੇਰੇ ਖਿਆਲ ਸ਼ਾਇਦ ਜੰਮੂ ਕਸ਼ਮੀਰ ਤੋਂ, ਉਹਨਾਂ ਨੂੰ ਵੀ ਚੁਕਾਈ ਗਈ। ਉਹਨਾਂ ਨੂੰ ਸ਼ਾਇਦ ਦੋ ਘੰਟਿਆਂ ਦੀ ਜਿਹੜੀ ਪੈਰੋਲ ਦਿੱਤੀ ਗਈ ਹੈ ਕਿ ਜੇਲ੍ਹ ਤੋਂ ਜਿਹੜਾ ਉਹ ਸਪੀਕਰ ਸਾਹਿਬ ਤੱਕ ਤੇ ਉੱਥੋਂ ਵਾਪਸ ਫੇਰ ਜੇਲ੍ਹ, ਹਨਾ। ਵੀ ਉਸੇ ਦਿਨ ਚੁਕਾ ਦੇਣੀ ਚਾਹੀਦੀ, ਕਿਉਂਕਿ ਸਾਡੇ ਮੈਂ ਹਰ ਵਾਰੀ ਜਦੋਂ ਕਿਤੇ ਮੇਰੀ ਕੋਈ ਗੱਲਬਾਤ ਕੀ ਹੁੰਦੀ ਹੈ ਨਾ ਤੁਹਾਡੇ ਵਰਗੇ ਭਰਾਵਾਂ ਨਾਲ, ਤੇ ਮੈਂ ਕਹਿਣਾ ਹੁੰਦਾ ਕਿ ਢੰਡੋਰਾ ਦੁਨੀਆ ਦੇ ਵਿੱਚ ਇਹ ਪਿੱਟਿਆ ਜਾਂਦਾ ਹੈ ਕਿ ਸਾਡਾ ਜਿਹੜਾ ਭਾਰਤ ਦੇਸ਼ ਹੈ ਨਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਸਾਡਾ ਭਾਰਤ।
ਜੀ, ਜੀ।
ਤੇ ਐਡੇ ਵੱਡੇ ਲੋਕ, ਜੇ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ, ਤੇ ਫਿਰ ਲੋਕਤਾਂਤਰਿਕ ਦੇਸ਼ ਦੇ ਵਿੱਚ ਹਰ ਇੱਕ ਨੂੰ ਜਦੋਂ ਸਿਸਟਮ ਦੀ ਗੱਲ ਆਉਂਦੀ ਹੈ, ਜਦੋਂ ਸਰਕਾਰਾਂ ਦੀ ਗੱਲ ਆਉਂਦੀ ਹੈ, ਉਦੋਂ ਵੱਖੋ ਵੱਖਰੀ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ ਹੈ? ਕਾਣੀ ਵੰਡ ਕਿਉਂ ਰੱਖੀ ਜਾਂਦੀ ਹੈ? ਅੰਮ੍ਰਿਤਪਾਲ ਸਿੰਘ ਹੈ, ਠੀਕ ਹੈ, ਮੈਂ ਕਹਿੰਦਾ ਕਿ ਪਿੱਛੇ ਵੀ ਉਹ ਬਹੁਤ ਕੁਝ ਪੜਿਆ ਜਦੋਂ ਇਲੈਕਸ਼ਨ ਹੋਣਾ ਸੀ ਹਲੇ, ਉਹ ਜੇਲ੍ਹ ਦੇ ਵਿੱਚ ਸੀ ਡਿਬਰੂਗੜ੍ਹ। ਪਹਿਲੀ ਗੱਲ ਤਾਂ ਜਦੋਂ ਇੱਕ ਵਾਰੀ ਦੀ ਉਹਨਾਂ ਨੂੰ ਸਾਲ ਦੀ ਜਿਹੜੀ ਉਹ ਐਨ ਐਸ ਏ ਲੱਗ ਗਈ ਉਸ ਤੋਂ ਬਾਅਦ ਦੂਜੀ ਵਾਰ ਦੀ ਐਨ ਐਸ ਏ ਕਦੋਂ ਲੱਗਦੀ ਹੈ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਤੇ?
ਜੀ,
ਜਦੋਂ ਉਹ ਚੋਣ ਜਿੱਤ ਜਾਂਦੇ ਆ ਠੀਕ ਹੈ, ਜਿੱਤਣ ਤੋਂ ਬਾਅਦ ਦੇਖੋ ਵੀ ਹੁਣ ਇਹ ਲੋਕਤਾਂਤਰਿਕ ਦੇਸ਼ ਲੋਕ ਕਹਿੰਦੇ ਵੀ ਲੋਕ ਵੱਡੇ ਹੁੰਦੇ ਆ ਕਿ ਸਰਕਾਰਾਂ?
ਜੀ। ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਆ ਨਾ, ਕਹਿੰਦੇ ਹੁੰਦੇ ਸੀ, ਹੁਣ ਨਹੀਂ ਕਹਿੰਦੇ।
ਜੀ,
ਉਹ ਕਹਿੰਦੇ ਸੀ ਵੀ ਲੋਕਤਾਂਤਰਿਕ ਦੇਸ਼ ਦੇ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰਾਂ ਜਾਂ ਲੀਡਰ ਵੱਡੇ ਨਹੀਂ ਹੁੰਦੇ।
ਜੀ।
ਮੈਂ ਕਹਿੰਦਾ ਕਿ ਜਦੋਂ ਲੋਕ ਵੱਡੇ ਹੁੰਦੇ ਆ ਤਾਂ ਇਹ ਲੋਕਾਂ ਦਾ ਫਤਵਾ ਸੀ ਕਿ ਪੰਜਾਬ ਦੀਆਂ ਲੋਕ ਸਭਾ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਜੇ ਲਈ ਆ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਲਈ ਹੈ। ਉਹ ਲੋਕਾਂ ਦਾ ਫਤਵਾ ਸੀ ਨਾ। ਹੁਣ ਇੱਕ ਪਾਸੇ ਦੇਖੋ ਕੀ ਹੁੰਦਾ, ਮੈਂ ਮੇਰੇ ਖਿਆਲ ਦੇ ਵਿੱਚ ਕੱਲ੍ਹ ਕੇ ਪਰਸੋਂ ਮੈਂ ਲਿਖਿਆ ਵੀ ਸੀ, ਕਿਸੇ ਮਿੱਤਰ ਨੇ ਕੋਈ ਪੋਸਟ ਪਾਈ ਸੀ, ਉਹ 'ਤੇ ਵੀ ਮੈਂ ਕਮੈਂਟ ਕੀਤਾ ਸੀ। ਮੈਂ ਕਿਹਾ ਕਿ ਕਹਿਣ ਨੂੰ ਅਸੀਂ ਲੋਕਤਾਂਤਰਿਕ ਦੇਸ਼ ਦੇ ਵਿੱਚ ਰਹਿੰਦੇ ਹਾਂ, ਪਰ ਲੋਕਤਾਂਤਰਿਕ ਦੇਸ਼ ਦੇ ਹਾਲਾਤ, ਅਸੂਲ ਤੇ ਕਾਇਦੇ ਕਾਨੂੰਨ ਦੇਖ ਲਓ ਕਿਹੋ ਜਿਹੇ ਹੈ। ਇੱਕ ਹਾਰੇ ਹੋਏ ਕੈਂਡੀਡੇਟ ਨੂੰ, ਮੈਂ ਸਿੱਧੇ ਸ਼ਬਦਾਂ 'ਚ ਨਾਂ ਲੈ ਦਿਆਂ ਰਵਨੀਤ ਬਿੱਟੂ ਨੂੰ, ਇੱਕ ਹਾਰੇ ਹੋਏ ਕੈਂਡੀਡੇਟ ਨੂੰ ਸੈਂਟਰ ਦੇ ਵਿੱਚ ਜਿਹੜਾ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਜਾਂਦਾ ਹੈ, ਤੇ ਇੱਕ ਸਭ ਤੋਂ ਵੱਡੇ ਤੇਰਾਂ ਸੀਟਾਂ, ਤੇਰਾਂ ਦੇ ਵਿੱਚੋਂ ਸਭ ਤੋਂ ਵੱਡੇ ਬਹੁਮਤ ਬਹੁਮਤ ਨਾਲ ਜਿੱਤੇ ਹੋਏ ਬੰਦੇ ਤੇ ਇੱਕ ਵਾਰੀ ਹੋਰ ਜਿਹੜੀ ਉਹ ਸਟੇਟ ਹੈ ਜਾਂ ਕੇਂਦਰ ਹੈ, ਉਹ ਦੁਬਾਰਾ ਫੇਰ ਇੱਕ ਸਾਲ ਦੀ ਹੋਰ ਐਨ ਐਸ ਏ ਵਧਾ ਦਿੰਦੀ ਹੈ। ਇਹ ਹੈ ਸਾਡਾ ਲੋਕਤੰਤਰ।
ਕਿਵੇਂ ਦੇਖਦੇ ਹੋ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅੰਮ੍ਰਿਤਪਾਲ ਨੌਜਵਾਨਾਂ ਨੂੰ ਭੜਕਾਉਂਦਾ ਸੀ, ਪਰ ਅੰਮ੍ਰਿਤਪਾਲ ਦੇ ਜੋ ਸਪੋਰਟਰ ਨੇ ਉਹ ਕਹਿੰਦੇ ਸੀ ਯਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕਦਾ ਸੀ, ਸਿੱਖੀ ਨਾਲ ਜੋੜਦਾ ਸੀ। ਤੁਸੀਂ ਕਿਵੇਂ ਦੇਖਦੇ ਹੋ ਭਗਵੰਤ ਮਾਨ ਸਾਹਿਬ ਦੇ ਇਸ ਬਿਆਨ ਨੂੰ?
ਦੇਖੋ ਜੀ, ਮੇਰਾ ਜਿਹੜਾ ਨਜ਼ਰੀਆ ਹੈ ਮੈਂ ਕਹਿੰਦਾ ਕਿ ਜਿਹੜੀ ਸਿਆਸਤ ਦੀ ਕੁਰਸੀ ਸਾਡੇ ਦੇਸ਼ ਦੀ ਹੈ ਨਾ ਉਹ ਐਡੀ ਕੁ ਹਰਾਮਖੋਰ ਕੁਰਸੀ ਹੈ।
ਜੀ, ਜੀ, ਜੀ।
ਮੈਨੂੰ ਕੋਈ ਆਪੱਤੀ ਨਹੀਂ, ਮੈਨੂੰ ਕੋਈ ਗੁਰੇਜ਼ ਨਹੀਂ ਇਹ ਸ਼ਬਦ ਕਹਿਣ ਤੋਂ ਕਿ ਜਿਹਦੇ ਤੇ ਬੈਠ ਕੇ ਮੈਂ ਕਹਿੰਦਾ ਕਿ ਹੋ ਸਕਦਾ ਕੱਲ੍ਹ ਨੂੰ ਮੈਂ ਵੀ ਬੈਠ ਜਾਣਾ, ਤੇ ਜਿਹੜੀ ਜ਼ੁਬਾਨ ਅੱਜ ਤੁਹਾਡੇ ਮਾਈਕ ਤੇ ਹੈ, ਤੇ ਹੋ ਸਕਦਾ ਇਹ ਮੇਰੀ ਜ਼ੁਬਾਨ ਜਿਹੜੀ ਉਦੋਂ ਨਾ ਰਵੇ। ਇਸ ਪਤਾ ਨਹੀਂ ਕਿਉਂ ਸਾਡੇ ਦੇਸ਼ ਦੀ ਸਿਆਸਤ ਦੀ ਕੁਰਸੀ ਤੇ ਬੈਠ ਕੇ ਨਾ ਜੋ ਬੰਦਾ ਅਸਲੀਅਤ ਦੇ ਵਿੱਚ ਪਹਿਲਾਂ ਆਪਣੇ ਆਪ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਉਹਦੇ ਵਿੱਚ ਉਹ ਚੀਜ਼ਾਂ ਰਹਿ ਹੀ ਨਹੀਂ ਜਾਂਦੀਆਂ।
ਜੀ।
ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਕਿ ਉਹਨੇ ਨੌਜਵਾਨਾਂ ਨੂੰ ਭੜਕਾਉਣਾ ਸੀ, ਉਹਨਾਂ ਨੇ ਇਹ ਕਰਨਾ ਸੀ, ਭੜਕਾਉਣਾ ਸੀ ਇਹ ਗੱਲਾਂ ਬਾਅਦ ਦੀਆਂ।
ਜੀ, ਜੀ, ਜੀ।
ਜਦੋਂ ਭੜਕਾਉਂਦੇ ਤਾਂ ਫਿਰ ਦੇਖੋ ਵੀ ਉਹਨਾਂ ਦਿਨਾਂ ਦੇ ਵਿੱਚ ਬੇਸ਼ੱਕ ਜਦੋਂ ਆਪਾਂ ਚੁਰਾਸੀ ਦੀ ਗੱਲ ਕਰੀਏ, ਬੇਸ਼ੱਕ ਉਹ ਇੱਕ ਖਾੜਕੂ ਲਹਿਰ ਸੀ।
ਜੀ।
ਅੱਤਵਾਦ ਕਦੋਂ ਬਣੀ?
ਜਦੋਂ ਗਲਤ ਆਨਸਰ ਵਿੱਚ ਜਾਂ ਤਾਂ ਵੜ ਗਏ ਜਾਂ ਵਾੜ ਦਿੱਤੇ ਗਏ।
ਜੀ।
ਉਸ ਤੋਂ ਬਾਅਦ ਉਹ ਅੱਤਵਾਦੀ ਲਹਿਰ ਬਣ ਗਈ। ਕਿਉਂ? ਕਿਉਂਕਿ ਉਹਨਾਂ ਨੇ ਗਲਤ ਚੀਜ਼ਾਂ ਕਰਨੀਆਂ। ਜਦੋਂ ਜਿੰਨਾ ਚਿਰ ਖਾੜਕੂ ਲਹਿਰ ਸੀ, ਓਨਾ ਚਿਰ ਕੀ ਸੀ? ਓਨਾ ਚਿਰ ਸਾਰੇ ਕੰਮ ਸਹੀ ਹੁੰਦੇ ਸੀ ਕਿ ਤੁਸੀਂ ਬਰਾਤ ਦੇ ਇੰਨੇ ਬੰਦੇ ਲੈ ਕੇ ਜਾਓਗੇ, ਤੁਸੀਂ ਆਹ ਚੀਜ਼ ਕਰੋਗੇ, ਨਹੀਂ, ਮਤਲਬ ਸਾਰਾ ਕੁਝ ਸਹੀ ਕਰਵਾਇਆ ਜਾਂਦਾ ਸੀ।
ਜੀ।
ਮੈਂ ਕਹਿੰਦਾ ਕਿ ਜੇ ਉਹ ਗਲਤ ਕਰਦਾ ਭਾਈ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਨੂੰ ਜੋ ਮਰਜ਼ੀ ਇੱਕ ਵਾਰੀ ਫੇਰ ਅਰੈਸਟ ਵੀ ਕੀਤਾ ਜਾ ਸਕਦਾ ਸੀ, ਸਜ਼ਾ ਵੀ ਦਿੱਤੀ ਜਾ ਸਕਦੀ ਜੇ ਕੁਝ ਕਰਦਾ ਤਾਂ।
ਜੀ। ਜੀ।
ਪਰ ਫਿਲਹਾਲ ਕੀ ਕੀਤਾ ਸੀ? ਕੈਂਡੀਡੇਟ ਜੇ ਜਿੱਤੇ ਹੈ, ਜੇ ਉਹ ਐਮਪੀ ਜਿੱਤੇ ਹੈ, ਉਸ ਤੋਂ ਪਹਿਲਾਂ ਕੀ ਕੀਤਾ ਸੀ? ਜਾਂ ਤਾਂ ਕਿਹਾ ਸੀ ਕਿ ਸਿੰਘ ਸਜੋ,
ਜੀ।
ਦਾੜੇ ਪ੍ਰਕਾਸ਼ ਕਰੋ, ਕੇਸ ਕੇਸ ਰੱਖੋ, ਸਿਰ ਤੇ ਦਸਤਾਰਾਂ ਸਜਾਓ, ਅੰਮ੍ਰਿਤਧਾਰੀ ਬਣੋ, ਗੁਰੂ ਵਾਲੇ ਬਣੋ, ਨਸ਼ੇ ਛੱਡੋ।
ਜੀ। ਜੀ। ਜੀ।
ਨਸ਼ੇ ਛੱਡੋ ਮਤਲਬ ਨਸ਼ਾ ਕੀ ਅੱਜ ਕੱਲ੍ਹ? ਨਸ਼ਾ ਸਭ ਤੋਂ ਵੱਡਾ ਜ਼ਹਿਰ ਕਿਹੜਾ? ਚਿੱਟਾ। ਨਾਲੇ ਅਸਲੀ ਮਿਲਦਾ ਨਹੀਂ।
ਬਿਲਕੁਲ।
ਅਸਲੀ ਤਾਂ ਮੈਂ ਅੰਦਰ ਆਪਣੀ ਤੇ ਇੱਕ ਹੋਰ ਗੱਲ ਆਖਾਂ ਛੋਟੇ ਵੀਰ, ਅਸਲੀ ਤਾਂ ਸਾਡੇ ਅਫੀਮ ਵੀ ਮਿਲਣੋਂ ਹਟ ਗਈ।
ਜੀ।
ਲੋਕ ਇਹ ਰੌਲਾ ਪਾਉਂਦੇ ਆ, ਜਥੇਬੰਦੀਆਂ ਤੇ ਉਂਗਲ ਉੱਠਦੀ ਹੈ ਕਿ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੋਰ ਲੜਾਈਆਂ ਲੜਦੀਆਂ, ਇਹ ਕਿਉਂ ਨਹੀਂ ਕਹਿੰਦੀਆਂ ਪੰਜਾਬ ਦੇ ਵਿੱਚ ਜਿਹੜੀ ਉਹ ਖਸਖਸ ਦੀ ਖੇਤੀ ਹੋਣੀ ਚਾਹੀਦੀ, ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ?
ਬਿਲਕੁਲ।
ਪਰ ਅਸਲ ਦੇ ਵਿੱਚ ਕੀ ਹੈ ਕਿ ਅਫੀਮ ਹੁਣ ਤੁਸੀਂ ਦੇਖੋ, ਆਮ ਲੋਕ ਜਿਹੜੇ ਆ, ਚਾਹੇ ਕੋਈ ਜ਼ਰੂਰੀ ਨਹੀਂ ਇਕੱਲਾ ਡਰਾਈਵਰ ਭਾਈਚਾਰਾ ਅਫੀਮ ਪੋਸਤ ਵਰਤਦਾ, ਬਹੁਤ ਲੋਕ ਵਰਤਦੇ। ਸਾਡੀ ਸਾਡੀ ਰਾਜਨੀਤੀ ਦੇ ਵਿੱਚ, ਸਾਡੀ ਸਿਆਸਤ ਦੇ ਵਿੱਚ ਦੇਖ ਲਓ, ਜਾਂ ਸਾਡੇ ਹੋਰ ਜਿਹੜੇ ਵੱਡੇ ਲੋਕ ਹੈ, ਉਹ ਜਿਹੜੇ ਇਸ ਚੀਜ਼ ਨੂੰ ਕਰਦੇ ਆ ਕਿ ਜ਼ਿਆਦਾਤਰ ਲੋਕ ਜਿਹੜੇ ਆ ਉਹ ਇਹ ਕਹਿ ਕੇ ਵਰਤਦੇ ਆ ਕਿ ਇਹ ਪਿਓਰ ਦੁੱਧ ਹੈ, ਚਾਂਦੀ ਦੀਆਂ ਡੱਬੀਆਂ ਦੇ ਵਿੱਚ ਲੋਕਾਂ ਨੇ ਰੱਖੀ ਹੁੰਦੀ ਹੈ, ਜਿਹੜੇ ਚੰਗੇ ਖਾਨਦਾਨੀ ਸਰਦਾਰ ਹੈ ਉਹਨਾਂ ਨੇ ਰੱਖੀ ਹੁੰਦੀ ਹੈ।
ਜੀ। ਜੀ।
ਪਰ ਅਸਲ ਦੇ ਵਿੱਚ ਕੀ ਹੈ ਕਿ ਅਸਲੀ ਅਫੀਮ ਆ ਹੀ ਨਹੀਂ ਰਹੀ। ਕਿਤੇ ਵੀ ਜਾ ਕੇ ਦੇਖੋ ਤੁਸੀਂ, ਮੱਧ ਪ੍ਰਦੇਸ਼ ਚਲੇ ਜਾਓ, ਵੈਸੇ ਦੇਖੋ ਤੁਸੀਂ ਪੋਸਤ ਦੇ ਅਫੀਮ ਦੇ ਠੇਕੇ ਬੰਦ ਹੋ ਗਏ ਨਾ। ਐਮਪੀ ਦੇ ਵਿੱਚ ਚਲੇ ਜਾਓ ਤੁਸੀਂ, ਐਮਪੀ ਦੇ ਵਿੱਚ ਜਿੱਥੇ ਕਿਤੇ ਕੋਈ ਮਨਜ਼ੂਰੀ ਹੈਗੀ ਆ ਨਾ, ਜੇ ਕੋਈ ਇੱਕ ਕਿਸਾਨ, ਇੱਕ ਜ਼ਿਮੀਂਦਾਰ ਦਸ ਕਿੱਲਿਆਂ ਦੀ ਖੇਤੀ ਕਰਦਾ ਤਾਂ ਉਹਨੂੰ ਮਸਾਂ ਉਹਦੇ ਵਿੱਚੋਂ ਜਿਹੜੀ ਹੈਗੀ ਚਾਰ ਕਨਾਲਾਂ, ਮਤਲਬ ਅੱਧੇ ਕਿੱਲੇ ਦੇ ਵਿੱਚ ਦਾ ਲਾਇਸੈਂਸ ਮਿਲਿਆ, ਉਹ ਵੀ ਸੌ ਦੇ ਵਿੱਚੋਂ ਦਸ ਪਰਸੈਂਟ ਨੂੰ।
ਜੀ।
ਮੇਰਾ ਖਿਆਲ, ਜੋ ਮੇਰਾ ਮੰਨਣਾ ਹੈ ਕਿ ਦਸ ਕੁ ਪਰਸੈਂਟ ਲੋਕਾਂ ਕੋਲ ਲਾਇਸੈਂਸ ਹੈ, ਉਹਦੇ ਵਿੱਚ ਵੀ ਉਹ ਵੀਹਵੇਂ ਹਿੱਸੇ ਦੇ ਵਿੱਚ ਜਿਹੜਾ ਉਹ ਅਫੀਮ ਦੀ ਖੇਤੀ ਕਰ ਸਕਦੇ ਜਿਹਦੀ ਮਨਜ਼ੂਰੀ ਹੈ। ਉਹਦਾ ਨਾਲ ਲਾ ਕਾਇਦੇ ਕਾਨੂੰਨ ਕੀ ਹੈ, ਤੁਸੀਂ ਵੀ ਜਾਣਦੇ ਹੋ ਕਿ ਜਿੰਨਾ ਤੂੰ ਤੁਹਾਨੂੰ ਕਹਤਾ ਕਿ ਤੁਸੀਂ ਚਾਰ ਕਨਾਲਾਂ ਬੀਜਣੀਆਂ, ਚਾਰ ਕਨਾਲਾਂ ਦੇ ਵਿੱਚੋਂ ਸਾਨੂੰ ਜਿਹੜੀ ਸਰਕਾਰ ਨੂੰ ਜਿੱਥੇ ਕਿਤੇ ਵੀ ਜਾਣੀ ਹੈ, ਠੀਕ ਹੈ, ਸਾਨੂੰ ਦਵਾਈਆਂ 'ਚ ਪਾਉਣ ਵਾਸਤੇ, ਸਾਨੂੰ ਬਾਕੀ ਜਿੱਥੇ ਵਰਤਣੀ ਹੈ ਮੈਡੀਸਨ 'ਚ ਜਾਂ ਹੋਰ ਕਿਸੇ ਤਰੀਕੇ, ਸਾਨੂੰ ਇੰਨੀ ਅਫੀਮ ਇਹਦੇ ਤੋਂ ਇਸ ਇੰਨੇ ਤੇਰੇ ਰਕਬੇ ਦੇ ਵਿੱਚੋਂ ਚਾਹੀਦੀ ਹੈ।
ਜੀ।
ਜਦੋਂ ਉਹ ਜਿਹੜੀ ਹੋਈ ਉਹ ਤਾਂ ਸਰਕਾਰ ਨੇ ਲੈ ਲਈ, ਫਿਰ ਜਿਹੜੀ ਹੁਣ ਇੱਥੇ ਟਰੱਕਾਂ ਦੇ ਟਰੱਕ ਵਿਕੀ ਜਾਂਦੀ ਹੈ ਉਹ ਕੀ ਹੈ?
ਜੀ।
ਮੈਂ ਤਾਂ ਹੈਰਾਨ ਇਹਨਾਂ ਚੀਜ਼ਾਂ ਤੋਂ ਕਿ ਇਕੱਲਾ ਇਹ ਨਹੀਂ ਅਸੀਂ ਕਹਿੰਦੇ ਕਿ ਸਾਡੇ ਦੁੱਧ ਨਕਲੀ
ਜੀ।
ਸਾਡੇ ਚਿੱਟਾ ਨਕਲੀ।
ਜੀ।
ਇੱਕ ਚਿੱਟਾ ਉਹ ਹੁੰਦਾ ਸੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਜਦੋਂ ਮਾਝੇ ਦੇ ਵਿੱਚ ਅਸੀਂ ਜਾਂਦੇ ਪ੍ਰੋਗਰਾਮਾਂ ਤੇ ਮੈਂ ਵੇਖਿਆ ਸੀ ਕਿ ਜਿਵੇਂ ਤਰੇਲ ਪਈ ਹੁੰਦੀ ਹੈ ਨਾ ਤੇ ਫੁੱਲਾਂ ਤੇ ਤਰੇਲ ਖੜ ਜਾਂਦੀ ਹੈ, ਇਸ ਤਰ੍ਹਾਂ ਬੂੰਦਾਂ ਮੁੰਡਿਆਂ ਦੇ ਮੈਂ ਅਸੀਂ ਦੇਖਦੇ ਹੁੰਦੇ ਸੀ, ਦੇਖਣਾ ਕਿ ਇਹਨੇ ਕੀ ਖਾਧਾ ਯਾਰ, ਉਹਨਾਂ ਦੇ ਬੂੰਦਾਂ ਖੜ ਜਾਂਦੀਆਂ ਪਸੀਨੇ ਦੀਆਂ ਪਸੀਨੇ ਦੇ, ਬਟ ਤੁਰਦਾ ਨਹੀਂ ਹੁੰਦਾ ਸੀ। ਉਹ ਮਹਿੰਗਾ ਹੁੰਦਾ ਸੀ ਉਦੋਂ ਜਿਹੜਾ ਸੀਗਾ ਕਿ ਮੇਰੇ ਖਿਆਲ ਦੇ ਵਿੱਚ ਸ਼ਾਇਦ ਤਿੰਨ ਤਿੰਨ ਹਜ਼ਾਰ ਨੂੰ, ਪੈਂਤੀ ਪੈਂਤੀ ਸੌ ਨੂੰ, ਪਤਾ ਨਹੀਂ ਚਾਰ ਚਾਰ ਕੇ ਪੰਜ ਪੰਜ ਹਜ਼ਾਰ ਨੂੰ ਇੱਕ ਗ੍ਰਾਮ ਆਉਂਦਾ ਹੁੰਦਾ ਸੀ। ਅੱਜ ਤੁਸੀਂ ਦੇਖੋ ਜਿਹੜੇ ਸਾਡੇ ਇੱਥੇ ਵਿਚਾਰੇ ਗਰੀਬ ਜਨਤਾ ਜਿਹੜੇ ਦਿਹਾੜੀ ਮਜ਼ਦੂਰੀ ਕਰਦੇ, ਜਿਹੜੇ ਰਿਕਸ਼ੇ ਚਲਾਉਂਦੇ ਆ, ਜਿਹੜੇ ਕਿਸੇ ਵੀ ਤਰ੍ਹਾਂ ਦੀ ਮਿਹਨਤ ਮਜ਼ਦੂਰੀ ਕਰਦੇ। ਮੈਂ ਕਹਿੰਦਾ ਕਿ ਜੱਟਾਂ ਜ਼ਿਮੀਂਦਾਰਾਂ ਦੇ ਲੋਕ ਨਹੀਂ ਜਾਂ ਬਹੁਤ ਵੱਡੇ ਘਰਾਂ ਦੇ ਲੋਕ ਨਹੀਂ, ਜਾਂ ਤੁਸੀਂ ਵੇਖੋ ਕਿ ਚਾਲੀ ਸਾਲ ਤੋਂ ਉੱਪਰ ਵਾਲੇ ਵੀ ਚਿੱਟਾ ਨਹੀਂ ਲਾ ਰਹੇ। ਜਿੰਨੇ ਲਾ ਰਹੇ ਆ ਨਾ ਸਾਰੇ ਜ਼ਿਆਦਾ ਅੱਸੀ ਪਰਸੈਂਟ ਤੋਂ ਵੱਧ ਮਿਹਨਤ ਮਜ਼ਦੂਰੀ ਕਰਨ ਵਾਲੇ ਜਿਹੜੇ ਲੋਕ ਆ ਉਹ ਲਾ ਰਹੇ ਆ ਤੇ ਸਸਤਾ ਲਾ ਰਹੇ ਆ। ਪਤਾ ਨਹੀਂ ਕੀ ਪੀਸ ਕੇ ਦਿੱਤਾ ਜਾਂਦਾ। ਮੈਂ ਕਹਿੰਦਾ ਨਾ ਦੁੱਧ ਅਸਲੀ, ਨਾ ਚਿੱਟਾ ਅਸਲੀ, ਜਿਹਦੇ ਨਾਲ ਮਰਦੇ ਆ, ਜਿਹੜਾ ਪਤਾ ਨਹੀਂ ਕੀ ਘੋਲ ਕੇ ਦਿੱਤਾ ਹੁੰਦਾ। ਮੈਂ ਤਾਂ ਇਹ ਮੈਂ ਸਪੋਰਟ ਨਹੀਂ ਕਰ ਰਿਹਾ। ਨਾ ਚਿੱਟਾ ਅਸਲੀ, ਨਾ ਅਫੀਮ ਅਸਲੀ, ਜਿਹਦਾ ਕਰਕੇ ਅਸੀਂ ਸਾਡਾ ਪੰਜਾਬ ਲੜਨ ਨੂੰ ਤਿਆਰ ਹੈ ਕਿ ਕਿਸਾਨ ਜਥੇਬੰਦੀਆਂ।
ਪਰ ਜੋ ਜ- ਰੋਕਦਾ ਉਹਦੇ ਤੇ ਐਨਐਸਏ ਲਾਈ ਜਾਂਦੀ ਆ।
ਮੈਂ ਕਹਿੰਦਾ ਕਿ ਦੇਖੋ ਹਾਂ ਵੀ ਅਸਲ ਦੇ ਵਿੱਚ ਕੀ ਨਾ ਇਹ ਅਸਲੀ ਤੇ ਨਾ ਫਿਰ ਸਾਡੇ ਕੋਲ ਜਿਹੜੀਆਂ ਸਿਸਟਮ ਹੈ, ਸਾਡੀਆਂ ਸਰਕਾਰਾਂ ਨਾ ਉਹ ਅਸਲੀ। ਮਖੌਟੇ ਪਾ ਕੇ ਸਾਡੇ ਵਿੱਚ ਆਉਂਦੇ ਆ। ਮੈਂ ਇੱਥੇ ਗੱਲ ਲਿਆਉਣੀ ਚਾਹੁੰਦਾ ਸੀਗਾ, ਮਖੌਟੇ ਪਾ ਕੇ ਸਾਡੇ ਵਿੱਚ ਸਾਡੇ ਵਿੱਚ ਆਉਂਦੇ ਆ, ਬਹੁਤ ਵੱਡੇ ਵੱਡੇ ਐਲਾਨ ਕੀਤੇ ਜਾਂਦੇ ਆ, ਬਹੁਤ ਵੱਡੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਜਾਂਦੇ ਆ। ਉਹੀ ਚੀਜ਼ਾਂ ਦਿਖਾ ਕੇ ਭਗਵੰਤ ਮਾਨ ਸਾਹਿਬ ਦੇਖੋ ਪਹਿਲਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਲਾਈਵ ਹੋ ਜਾਂਦੇ ਹੁੰਦੇ ਸੀ ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਮੈਂ ਦੱਸੋ ਲੋਕਾਂ ਨੂੰ ਕਿ ਇੱਥੇ ਕੀ ਚੱਲਦਾ।
ਜੀ,
ਠੀਕ ਹੈ, ਅੱਜ ਉਹ ਭਗਵੰਤ ਮਾਨ ਸਾਹਿਬ ਦੀਆਂ ਗੱਲਾਂ ਹੀ ਨਹੀਂ।
ਜੀ।
ਇੱਥੋਂ ਜਿਹੜੀਆਂ ਚੀਜ਼ਾਂ ਜਿਹੜੀਆਂ ਗੱਲਾਂ ਹੋਈਆਂ ਸੀ ਨਾ, ਮਾਨ ਸਾਹਿਬ ਉਹਨਾਂ ਗੱਲਾਂ ਤੇ ਆਉਣ। ਗਰੰਟੀਆਂ ਕਿੱਧਰ ਉੱਡ ਗਈਆਂ? ਜਿਨ੍ਹਾਂ ਦੇ ਇੰਨੇ ਇੰਨੇ ਵੱਡੇ ਫਲੈਕਸ ਬੋਰਡ ਲਾਏ ਸੀ, ਕੇਜਰੀਵਾਲ ਦੀ ਆਹ ਗਰੰਟੀ, ਪਹਿਲੀ ਗਰੰਟੀ, ਦੂਜੀ ਗਰੰਟੀ, ਤੀਜੀ ਗਰੰਟੀ, ਵੀਹਵੀਂ ਗਰੰਟੀ ਲਾਈਆਂ ਸੀ ਨਾ, ਉਹ ਗਰੰਟੀਆਂ ਤੇ ਖਰੇ ਉਤਰੋ। ਪੰਜਾਬ ਨੂੰ ਪੰਜਾਬ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਸੀ, ਉਹ ਬਣਾਓ, ਨਾ ਕਿ ਇੱਥੋਂ ਦੇ ਨੌਜਵਾਨਾਂ ਨੂੰ ਫੜ ਫੜ ਕੇ। ਹੁਣ ਮੈਂ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਦਾ ਨਾਂ ਤਾਂ ਇਹਨਾਂ ਵਾਸਤੇ ਬਹੁਤ ਵੱਡਾ ਹਊਆ ਹੋ ਗਿਆ। ਕਿੰਨੇ ਪ੍ਰਬੰਧ ਕੀਤੇ ਗਏ, ਕਿੰਨੀਆਂ ਸਾਰੀਆਂ ਉਹਨਾਂ ਦੇ ਉੱਤੇ ਜਿਹੜੀਆਂ ਪਾਬੰਦੀਆਂ ਲਾਈਆਂ ਗਈਆਂ। ਤੁਸੀਂ ਪੰਜਾਬ ਨਹੀਂ ਜਾਓਗੇ, ਤੁਸੀਂ ਮੀਡੀਆ ਦੇ ਵਿੱਚ ਆਪਣਾ ਕੋਈ ਬਿਆਨ ਨਹੀਂ ਦਿਓਗੇ, ਤੁਸੀਂ ਆਪਣੇ ਮਾਪਿਆਂ ਨੂੰ ਨਹੀਂ ਮਿਲੋਗੇ। ਯਾਰ ਕਮਾਲ ਹੈ, ਮਤਲਬ ਕਿ ਬੰਦਾ ਇੰਨਾ ਵੱਡਾ ਫਤਵਾ ਮਿਲਣ ਦੇ ਬਾਵਜੂਦ ਵੀ ਹਾਲੇ ਵੀ ਤੁਹਾਡਾ ਦੋਸ਼ੀ। ਫਿਰ ਲੋਕਤੰਤਰ ਕਿੱਥੇ ਰਹਿ ਗਿਆ? ਮੈਂ ਤਾਂ ਇਹ ਚਾਹੁੰਦਾ ਸੀ ਕਿ ਜੇ ਇੱਥੇ ਦੇਖੋ, ਮੈਂ ਸਿੱਧੀ ਗੱਲ ਕਰਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਲੋਕਾਂ ਨੂੰ ਲੁੱਟਣ ਵਾਲੇ, ਜੇ ਸਾਧਾਂ ਦੇ ਬਾਣਿਆਂ ਦੇ ਵਿੱਚ ਬੈਠੇ ਜਿਹੜੇ ਚੋਰ ਆ, ਜਿਹੜੇ ਲੁਟੇਰੇ ਆ, ਜੇ ਉਹਨਾਂ ਨੂੰ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਪਰੋਲਾਂ ਮਿਲ ਸਕਦੀਆਂ, ਉਹਨਾਂ ਵਾਸਤੇ ਕੋਈ ਉਹ ਪਾਬੰਦੀਆਂ ਹੈ ਨਹੀਂ, ਤਾਂ ਫਿਰ ਜਿੱਥੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਫਿਰ ਉਹਨਾਂ ਵਾਸਤੇ ਕਿਉਂ ਪਾਬੰਦੀਆਂ ਹੈ?
ਜੀ, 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 ਜੀ,
ਕੀ ਲੋੜ ਸੀ ਇੱਕ ਸਾਲ ਦੀ ਐਨਐਸਏ ਹੋਰ ਵਧਾਉਣ ਦੀ? ਕੀ ਲੋੜ ਸੀ ਆਹ ਪਾਬੰਦੀਆਂ ਲਾਉਣ ਦੀ? ਉਹ ਆਪਦੇ ਹਲਕੇ ਦੇ ਵਿੱਚ ਆ ਸਕਦੇ ਸੀ। ਤੁਸੀਂ ਸਿਕਿਉਰਿਟੀ ਦੇ ਦਿਓ, ਤੁਸੀਂ ਪਾਬੰਦੀਆਂ ਲਾਤੀਆਂ ਕਿ ਬਈ ਤੂੰ ਸਾਡਾ ਦੋਸ਼ੀ ਹੈ। ਪਹਿਲੀ ਗੱਲ ਤਾਂ ਉਹੀ ਗੱਲ ਕਿ ਤੁਸੀਂ ਸਾਲ ਦੀ ਐਨਐਸਏ ਦੁਬਾਰਾ ਵਧਾਈ ਕਿਉਂ? ਇਹ ਸੋਚੋ ਕਿ ਉਹਨੂੰ ਇੱਕ ਵਾਰੀ ਲੋਕਾਂ ਚ ਆਉਣ ਦਿਓ, ਜੇ ਲੋਕਤਾਂਤਰਿਕ ਦੇਸ਼ ਹੈ ਤਾਂ ਦੇਖੋ ਲੋਕਾਂ ਜਾ ਕੇ ਕੀ ਕਰੂਗਾ ਉਹ। ਤੇ ਸਾਲ ਵਾਸਤੇ ਹੋਰ ਵਧਾਤੀ, ਨਾਲ ਜਿਹੜੇ ਉਹਨਾਂ ਦੇ ਬੰਦੇ ਬੈਠੇ ਆ, ਪ੍ਰਧਾਨ ਮੰਤਰੀ ਬਾਜੇਕੇ ਵਰਗੇ, ਤੁਸੀਂ ਇਹ ਦੇਖੋ ਕਿ ਉਹ ਇੱਕ ਸਿੱਧੇ ਸਾਦੇ ਬੰਦੇ ਸੀ ਨਾ, ਇੱਕ ਬਲੌਗਰ ਸੀਗਾ।
ਜੀ,
ਮੈਂ ਦੇਖਿਆ ਸੀ ਇੱਥੇ ਕੋਟਕਪੂਰੇ ਇੱਕ ਵਾਰੀ ਆਇਆ ਜਦੋਂ ਉਹ ਬਲੌਗਰ ਹੁੰਦਾ ਸੀਗਾ ਪ੍ਰਧਾਨ ਮੰਤਰੀ ਬਾਜੇਕੇ, ਤੇ ਆਮ ਹੀ ਜਿਹੜੀਆਂ ਲੇਡੀਜ਼ ਸੀਗੀਆਂ, ਭੈਣਾਂ ਸਾਡੀਆਂ ਮਾਤਾਵਾਂ, ਉਦੋਂ ਮੇਰੇ ਖਿਆਲ 'ਚ ਪਤਾ ਨਹੀਂ ਕੀ ਕੀਤਾ ਸੀ ਸਰਕਾਰ ਨੇ ਕੁਛ ਨਵਾਂ, ਤੇ ਹਰੇਕ ਦੇ ਅੱਗੇ ਮੱਲੋ ਮੱਲੀ ਮੈਕ ਕਰਕੇ ਬੱਸਾਂ 'ਚ ਪੁੱਛੀ ਜਾਂਦੇ, ਭੈਣਾਂ ਕਿੱਦਾਂ, ਭੈਣਾਂ ਕਿੱਦਾਂ, ਭੈਣਾਂ ਕਿੱਦਾਂ। ਇੰਨਾ ਸਿੱਧਾ ਸਾਦਾ ਬੰਦਾ ਸੀਗਾ। ਠੀਕ ਹੈ, ਉਹਦੇ ਕਿਤੇ ਮਨ 'ਚ ਆ ਗਈ ਕਿ ਯਾਰ ਇੱਕ ਬੰਦਾ ਜਿਹੜਾ ਸਿੱਖੀ ਦੀ ਗੱਲ ਕਰਨ ਲੱਗਿਆ, ਇੱਕ ਬੰਦਾ ਨਸ਼ਿਆਂ ਤੋਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਨ ਲੱਗਿਆ, ਤੇ ਉਹਦੇ ਕਿਤੇ ਦਿਮਾਗ 'ਚ ਮਾੜੀ ਮੋਟੀ ਚੇਟਕ ਉਹ ਲੱਗੀ ਉਸ ਗੱਲ ਦੀ ਕਿ ਉਹਦਾ ਸਾਥ ਦੇਣਾ ਚਾਹੀਦਾ, ਤੇ ਬਰਾਬਰ ਹੀ ਉਹਨੂੰ ਚੱਕ ਕੇ ਉੱਥੇ ਐਨਐਸਏ ਦੇ ਵਿੱਚ ਠੋਕਤਾ। ਇਹ ਲੋਕਤੰਤਰ ਥੋੜ੍ਹਾ ਹੈ।
ਕਿਵੇਂ ਦੇਖਦੇ ਹੋ ਜਿਵੇਂ ਅੱਜ ਅੰਮ੍ਰਿਤਪਾਲ ਨੂੰ ਸਹੁੰ ਚੁਕਾਉਣ ਲਈ ਲੈ ਕੇ ਆਏ, ਫੌਜ ਦੇ ਹਵਾਈ ਜਹਾਜ਼ਾਂ ਤੇ ਲੈ ਕੇ ਆਏ, ਫਿਰ ਵਾਪਸ ਲੈ ਕੇ ਗਏ। ਪਹਿਲਾਂ ਗੱਲ ਇਹ ਵੀ ਚੱਲ ਰਹੀ ਸੀ ਕਿ ਚਾਰ ਦਿਨਾਂ ਦੀ ਪਰੋਲ ਹੋਊਗੀ।
ਹਾਂ, ਪਰ ਮੈਂ ਉਸ ਤੋਂ ਬਾਅਦ ਅੱਜ ਮੇਰਾ ਕੁਝ ਰੁਝੇਵਾਂ ਇਦਾਂ ਦਾ ਸੀ ਕਿ ਮੈਂ ਹਾਲੇ ਤੱਕ ਕੋਈ ਨਿਊਜ਼ ਨਹੀਂ ਦੇਖੀ।
ਜੀ ਜੀ
ਮੈਂ ਸੋਸ਼ਲ ਮੀਡੀਆ ਤੇ ਵੀ ਬਹੁਤ ਅੱਜ ਨਹੀਂ ਧਿਆਨ ਵੱਜਿਆ।
ਜੀ
ਪਰ ਮੈਂ ਕਹਿੰਦਾ ਕਿ ਦੇਖੋ, ਪੈਰੋਲ ਚਾਰ ਦਿਨਾਂ ਦੀ ਕਿਉਂ?
ਜੀ
ਪੈਰੋਲ ਚਾਰ ਦਿਨਾਂ ਦੀ ਕਿਉਂ? ਸੋਚਣਾ ਤਾਂ ਇਹ ਬਣਦਾ ਹੈ ਕਿ ਉਸ ਬੰਦੇ ਨੂੰ ਜਿਹੜਾ ਕਿਹੜਾ ਤਰੀਕਾ ਹੈ ਜਿਹਦੇ ਨਾਲ ਹੁਣ ਇੱਕ ਵਾਰੀ ਉਹਦੇ ਆਪ ਦੇ ਹਲਕੇ ਦੇ ਵਿੱਚ, ਹਲਕਾ ਖਡੂਰ ਸਾਹਿਬ ਦੇ ਵਿੱਚ ਉਹਨੂੰ ਲਿਆਂਦਾ ਜਾਊਗਾ, ਤਾਂ ਕਿ ਜਦੋਂ ਸਹੁੰ ਚੁੱਕ ਲਈ ਹੈ, ਹੁਣ ਉਹ ਪ੍ਰੋਪਰ ਜਿਹੜਾ ਪੱਕੇ ਪੈਰੀ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਆ ਨਾ, ਹੁਣ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਦੇ ਕੰਮ ਕਰਨ ਦਿਓ।
ਜੀ
ਜੇ ਤੁਹਾਨੂੰ ਕਿਤੇ ਲੱਗਿਆ ਤਾਂ ਫਿਰ ਸਿਸਟਮ ਦੇ ਹੱਥ ਇੰਨੇ ਛੋਟੇ ਤਾਂ ਹੈ ਨਹੀਂ।
ਕੀ ਲੱਗਦਾ ਬਾਹਰ ਕੱਢਣਗੇ ਅੰਮ੍ਰਿਤਪਾਲ ਨੂੰ, ਉਹ ਆਪਣੇ ਲੋਕਾਂ ਦੀ ਸੇਵਾ ਕਰ ਸਕੇ ਜਿਨ੍ਹਾਂ ਨੇ ਚਾਰ ਲੱਖ ਵੋਟਾਂ ਪਾਈਆਂ?
ਦੇਖੋ, ਜਿਹੜੀ ਸਰਕਾਰਾਂ ਦੀ ਨੀਤ ਬਣੀ ਪਈ ਹੈ ਹੁਣ ਤੱਕ, ਜਿਵੇਂ ਸਹੁੰ ਚੁਕਾਉਣ ਦੇ ਵਿੱਚ ਹੀ ਪਹਿਲੀ ਗੱਲ ਤਾਂ ਇਹ ਦੇਖੋ ਕਿ ਜਿਹੜੇ ਦਿਨ ਸਾਰੇ ਮੈਂਬਰ ਪਾਰਲੀਮੈਂਟ ਜਿਹੜੇ ਜਿੱਤੇ ਆ, ਜਿੱਦਣ ਸਾਰਿਆਂ ਨੂੰ ਸਹੁੰ ਚੁਕਾਈ ਗਈ ਸੀ, ਉਦਣ ਆਪਣੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਵੀ ਸਹੁੰ ਚੁੱਕੀ ਸੀ। ਸਿਰਫ ਹੈ ਨਹੀਂ ਸੀ ਤਾਂ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੈ ਨਹੀਂ ਸੀ ਨਾ, ਪਰ ਨਾਂ ਬੋਲਣਾ ਜ਼ਰੂਰੀ ਸੀ, ਸਪੀਕਰ ਨੂੰ ਨਾਂ ਬੋਲਣਾ ਪੈਣਾ ਸੀ ਕਿਉਂਕਿ ਜਿੱਤੇ ਹੋਏ ਸੀ, ਬੇਸ਼ੱਕ ਉਹ ਹਾਜ਼ਰ ਹੈਗੇ ਬੇਸ਼ੱਕ ਨਹੀਂ ਹੋਗੇ। ਸਿਰਫ ਨਾਂ ਬੋਲਿਆ ਸੀ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇੰਨਾ ਹੀ ਬੋਲਿਆ ਸੀ ਨਾ ਸਪੀਕਰ ਸਾਹਿਬ ਨੇ, ਤੇ ਨੈਸ਼ਨਲ ਮੀਡੀਆ ਨੇ ਉਹਨੂੰ ਸਿਰ ਤੇ ਚੁੱਕ ਲਿਆ ਸੀਗਾ। ਮੇਰੇ ਖਿਆਲ ਦੇ ਵਿੱਚ ਨਹੀਂ ਬਾਹਲਾ ਤੇ ਘੱਟੋ ਘੱਟ ਰਿਪੀਟ ਤੇ ਰਿਪੀਟ ਤੇ ਰਿਪੀਟ ਤੇ ਤਿੰਨ ਚਾਰ ਘੰਟੇ ਇੱਕੋ ਗੱਲ ਚਲਾਈ ਸੀ, ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਂ ਅਨਾਉਂਸ, ਅੰਮ੍ਰਿਤਪਾਲ ਸਿੰਘ ਖਾਲਸਾ ਨਾਲ। ਯਾਰ ਕੀ ਤੂਫਾਨ ਆ ਗਿਆ ਯਾਰ ਮਤਲਬ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਕਹਿੰਦੇ ਹੋ ਕਿ ਕੀ ਲੱਗਦਾ ਹੈ ਕਿ ਉਹਨਾਂ ਨੂੰ ਬਾਹਰ ਆਉਣ ਦੇਣਗੇ?
ਜੀ।
ਜਿਹੜੀਆਂ ਨੀਤਾਂ ਚੱਲੀ ਜਾਂਦੀਆਂ ਤੇ ਜਿਹੜਾ ਇਹ ਚਾਲ ਚੱਲਣਾ ਸਰਕਾਰਾਂ ਦਾ ਬਣਿਆ ਪਿਆ ਸਿਸਟਮ ਦਾ, ਮੈਨੂੰ ਨਹੀਂ ਲੱਗਦਾ ਇਹਨਾਂ ਦੀ ਕੋਸ਼ਿਸ਼ ਹੋਊ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆਉਣ ਤੇ ਪਰ ਲੋਕਾਂ ਦੀ ਮੰਗ ਕੀ ਹੈ?
ਜੀ ਜੀ।
ਲੋਕਾਂ ਦੀ ਮੰਗ ਇਹ ਹੈ ਕਿ ਉਹ ਬਾਹਰ ਆਉਣ ਆ ਕੇ ਉਹਨਾਂ ਨੂੰ ਆਪਣੇ ਆਪਣੇ ਇਲਾਕੇ ਦਾ, ਆਪਣੇ ਲੋਕਾਂ ਦੀ ਸੇਵਾ ਕਰਨ ਦਿਓ।
ਜੀ,
ਜੇ ਤੁਹਾਨੂੰ ਕਿਤੇ ਗਲਤ ਲੱਗਿਆ ਨਾ ਤਾਂ ਤੁਹਾਡੀ ਐਨਐਸਏ, ਪਹਿਲੀ ਗੱਲ ਤਾਂ ਐਨਐਸਏ ਲਾਉਣ ਲਈ ਗੱਲ ਕਿਹੜੀ ਸੀ? ਇਹੋ ਜਿਹਾ ਕਿਹੜਾ ਕਿਹੜਾ ਵੱਡਾ ਦੇਸ਼ ਧਰੋਹ ਕੀਤਾ ਸੀਗਾ?
ਹੂੰ
ਠੀਕ ਹੈ, ਵੱਡੀਆਂ ਵੱਡੀਆਂ ਨਿਊਜ਼ ਚਲਾਈਆਂ ਗਈਆਂ, ਠੀਕ ਹੈ, ਬਿਨਾਂ ਦੱਸੇ ਪਤਾ ਨਹੀਂ ਸੀ ਕਿੱਧਰ ਲੈ ਗਏ ਕਿੱਧਰ ਲੈ ਗਏ। ਜਦੋਂ ਲਿਜਾ ਕੇ ਡਿਬਰੂਗੜ੍ਹ ਲਿਜਾ ਕੇ ਫੇਰ ਪਤਾ ਲੱਗਿਆ ਸੀ ਕਿ ਉਹਨਾਂ ਨੂੰ ਡਿਬਰੂਗੜ੍ਹ ਲੈ ਗਏ ਆ।
ਜੀ
ਠੀਕ ਹੈ, ਇੰਨਾ ਵੱਡਾ ਕ੍ਰਾਈਮ ਕਿਹੜਾ ਸੀ? ਅੱਜ ਤੱਕ ਸਰਕਾਰ ਦਾ ਜਵਾਬ ਨਹੀਂ ਦੇ ਸਕੀ। ਠੀਕ ਹੈ, ਬਹੁਤ ਸਾਰੀਆਂ ਕਮੀਆਂ ਊਣਤਾਈਆਂ। ਨਿਰਭਉ ਜੀ, ਮੈਂ ਬਹੁਤ ਵਾਰੀ ਕਹਿਣਾ ਹੁੰਦਾ, ਮੇਰੀ ਜਿੱਥੇ ਕਿਤੇ ਕੋਈ ਗੱਲਬਾਤ ਤੁਹਾਡੇ ਵਰਗੇ ਭਰਾਵਾਂ ਨਾਲ ਹੁੰਦੀ ਨਾ ਮੀਡੀਆ ਦੇ ਵਿੱਚ, ਮੈਂ ਕਹਿੰਦਾ ਕਿ ਮੈਂ ਕਿਸੇ ਦਾ ਨਿੱਜੀ ਵਿਰੋਧੀ ਨਹੀਂ, ਪਰ ਇੱਥੋਂ ਚੀਜ਼ ਉੱਠਦੀ ਹੈ ਜਦੋਂ ਲੋਕ ਸਾਨੂੰ ਇਹ ਕਹਿ ਕੇ ਆਉਂਦੇ ਨੇ ਕਿ ਅਸੀਂ ਪੰਜਾਬ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਪੰਜਾਬ ਵਾਸਤੇ ਆਹ ਕਰਾਂਗੇ।
ਹੂੰ
ਹੁਣ ਇੱਕ ਚੀਜ਼ ਮੈਂ ਇੱਥੇ ਹੋਰ ਐਡ ਕਰ ਦਿਆਂ, ਕਿਉਂਕਿ ਮੈਂ ਕਿਸਾਨ ਜਥੇਬੰਦੀ ਦਾ ਇੱਕ ਛੋਟਾ ਜਿਹਾ ਤਿਲ ਮਾਤਰ ਹਿੱਸਾ ਸਿੱਧੂਪੁਰ ਜਥੇਬੰਦੀ ਦਾ, ਮੈਂ ਕਿਸਾਨ ਪਰਿਵਾਰ ਦੇ ਵਿੱਚੋਂ।
ਜੀ।
ਹੁਣ ਤੁਸੀਂ ਦੇਖੋ, ਆਪਾਂ ਚਾਰ ਚਫੇਰੇ ਦੇਖੋ ਤੁਸੀਂ, ਮੈਂ ਕਹਿੰਦਾ ਕੈਮਰਾਮੈਨ ਨੂੰ ਕਿ ਦਿਖਾ ਦੇਣ ਬੇਸ਼ੱਕ, ਦੇਖੋ ਝੋਨੇ ਵਾਸਤੇ ਝੋਨਾ ਲੱਗਿਆ, ਪੈਲੀਆਂ ਭਰੀਆਂ ਹੋਈਆਂ ਨੇ। ਇਹ ਪੈਲੀਆਂ ਜਿਹੜੀਆਂ ਇੱਥੇ ਤਾਂ ਦੇਖੋ, ਇਸ ਜਗ੍ਹਾ ਦੇ ਵਿੱਚ ਤਾਂ ਨਹਿਰੀ ਪਾਣੀ ਆਉਂਦਾ ਹੀ ਨਹੀਂਗਾ ਇਹ ਤਾਂ ਨਿਆਈ ਦਾ ਏਰੀਆ ਪਿੰਡਾਂ ਦੇ ਨਾਲ, ਇੱਥੇ ਤਾਂ ਲੱਗਣਾ ਹੀ ਮੋਟਰ ਨਾਲ ਹੈ, ਬੋਰ ਨਾਲ ਹੈ।
ਜੀ।
ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਕਿਸਾਨ ਜਿਹੜੇ ਆ ਨਾ ਸਾਡੇ ਵਿੱਚੋਂ, ਉਹ ਇਸ ਗੱਲ ਤੇ ਖੁਸ਼ ਹੈ ਕਿ ਨੌਂ ਘੰਟੇ ਬਿਜਲੀ ਆਖਿਆ ਸੀ ਸਾਨੂੰ ਸਰਕਾਰ ਨੇ ਕਿ ਨੌਂ ਘੰਟੇ ਤੁਹਾਨੂੰ ਮੋਟਰਾਂ ਵਾਲੀ ਬਿਜਲੀ ਮਿਲਿਆ ਕਰੂਗੀ, ਪਰ ਸਾਨੂੰ ਸਾਢੇ ਨੌਂ ਘੰਟੇ ਮਿਲ ਰਹੀ ਹੈ।
ਪਰ ਇਹਦੇ ਪਿੱਛੇ ਇੱਕ ਆਪਣਾ ਬਠਿੰਡੇ ਦੇ ਜਿਹੜੇ ਪਟਵਾਰੀ ਯੂਨੀਅਨ ਦੇ ਪ੍ਰਧਾਨ ਹੈ, ਉਹਨਾਂ ਦਾ ਬਿਆਨ ਤੁਸੀਂ ਸੁਣਿਆ ਸੀ? ਉਹਨਾਂ ਨੇ ਕਿਹਾ ਸੀ ਕਿ ਸਾਨੂੰ ਕਿਹਾ ਜਾ ਰਿਹਾ
ਜਾਣਬੁੱਝ ਕੇ ਕਿਹਾ ਜਾ ਰਿਹਾ ਕਿ ਪਾਣੀ ਬਹੁਤ ਆ ਪੰਜਾਬ 'ਚ,
ਪਾਣੀ ਬਹੁਤ ਹੈ। ਉਹ ਕਹਿੰਦਾ ਹਾਲਾਂ ਜਦੋਂ ਕਿ ਵੀਹ ਜਾਂ ਬਾਈ ਪਰਸੈਂਟ ਖੇਤੀ ਜਿਹੜੀ ਉਹ ਪਾਣੀ ਨਾਲ ਹੋਈ, ਨਹਿਰੀ ਪਾਣੀ ਨਾਲ ਹੋ ਰਹੀ ਹੈ ਬਾਕੀ ਮੋਟਰਾਂ ਦਾ, ਨਹਿਰਾਂ, ਆਪਣਾ ਬੋਰਾਂ ਦਾ ਪਾਣੀ ਲਾਇਆ ਜਾ ਰਿਹਾ।
ਜੀ,
ਪਰ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਸੌ ਪਰਸੈਂਟ ਰਿਪੋਰਟ ਬਣਾ ਕੇ ਦਿਖਾਓ ਕਿ ਟੇਲਾਂ ਤੱਕ ਪਾਣੀ, ਟੇਲਾਂ ਤੱਕ, ਕਿ ਜਿੱਥੇ ਜਾ ਕੇ ਪਾਣੀ ਖਤਮ ਹੁੰਦਾ ਨਾ, ਨਹਿਰ ਦੇ ਵਿੱਚੋਂ ਕੱਸ ਸੂਆ ਨਿਕਲਿਆ, ਸੂਏ ਚੋਂ ਕੱਸੀਆਂ ਨਿਕਲੀਆਂ, ਕੱਸੀਆਂ ਚੋਂ ਖਾਲ ਨਿਕਲੇ, ਖਾਲਾਂ ਦੇ ਵਿੱਚੋਂ ਟੇਲਾਂ ਨਿਕਲੀਆਂ, ਮਤਲਬ ਅਖੀਰ ਤੇ ਚਲਾ ਗਿਆ ਸਾਰਾ ਕੁਝ ਨਾ, ਐਂਡ ਤੇ ਜਿੱਥੇ ਪਾਣੀ ਖਤਮ ਹੋ ਜਾਂਦਾ। ਤੁਸੀਂ ਇਹ ਦਿਖਾਓ ਕਿ ਕੋਨੇ-ਕੋਨੇ ਤੱਕ, ਜਮਾਂ ਅਖੀਰਲੇ ਕਿਨਾਰੇ ਤੱਕ ਜਿਹੜਾ ਖੇਤਾਂ ਦੇ ਵਿੱਚ ਪਾਣੀ ਪਹੁੰਚ ਗਿਆ। ਇਹਦੇ ਵਿੱਚ ਇਹਦੇ ਵਿੱਚ ਅਸਲ ਬੇਈਮਾਨੀ ਕੀ ਹੈ ਕਿ ਪਾਣੀ ਜਿਹੜਾ ਉਹ ਪੰਜਾਬ ਦੇ ਕੋਲੋਂ ਖੋਹ ਕੇ ਸਰਪਲਸ ਵਿਖਾ ਕੇ ਨਾ
ਕਿ ਬਾਹਲਾ ਪਾਣੀ ਹੈ,
ਕਿ ਬਹੁਤ ਪਾਣੀ ਇਹਨਾਂ ਕੋਲ ਤਾਂ ਵਾਧੂ ਹੈ। ਇਹਦੇ ਪਿੱਛੇ ਬਹੁਤ ਵੱਡੀਆਂ ਸਿਆਸਤਾਂ ਹੈ। ਨਹਿਰਾਂ ਦੇ ਵਿੱਚ ਜਿਹੜਾ ਸੀਗਾ ਉਹ ਬੈੱਡ ਬਣੇ ਹੋਏ ਆ। ਦੇਖੋ, ਤੁਸੀਂ ਨਹਿਰਾਂ ਨੂੰ ਟੁੱਟਣ ਤੋਂ ਰੋਕਣਾ ਨਾ, ਉਹਦੇ ਕਿਨਾਰੇ ਪੱਕੇ ਕਰ ਲਓ ਪੋਲੀਥੀਨ ਪਾਉਣ ਦਾ ਕੋਈ ਕੰਮ ਨਹੀਂ ਹੁੰਦਾ।
ਜੀ,
ਇਹ ਸਾਰੀਆਂ ਗਿੱਦੜ ਚਾਲਾਂ ਜਿਹੜੀਆਂ ਜਿਹੜੀਆਂ ਲੂੰਬੜ ਚਾਲਾਂ ਨੇ, ਇਹ ਕੇਜਰੀਵਾਲ ਹੋਰਾਂ ਦੀਆਂ, ਠੀਕ ਹੈ। ਥੱਲੇ ਬੈੱਡ ਬਣਿਆ ਹੁੰਦਾ ਨਾ ਜਿਹੜਾ, ਉਹ ਕੱਚਾ ਰਹਿਣਾ ਚਾਹੀਦਾ ਕਿਉਂਕਿ ਪਾਣੀ ਧਰਤੀ ਦੇ ਵਿੱਚ ਰਿਸਾਈਕਲ ਹੁੰਦਾ। ਕਿਤੇ ਵੀ ਜਾਓ, ਨਹਿਰੀ ਏਰੀਆ ਜਾਂ ਸੂਏ ਦਾ, ਕੱਸੀ ਦਾ ਏਰੀਆ ਨਾ, ਉੱਥੇ ਅੱਜ ਵੀ ਜਿਹੜਾ ਨਲਕੇ ਚੱਲਦੇ ਆ। ਆਮ ਜਿਹੜਾ ਹੈਗਾ ਆਮ ਥਾਵਾਂ ਤੇ ਨਲਕੇ ਬੰਦ ਹੋ ਗਏ ਨਾ, ਪਾਣੀ ਚੁੱਕਣੋਂ ਹਟ ਗਏ, ਕਿਉਂਕਿ ਪਾਣੀ ਰਿਸਾਈਕਲ ਹੁੰਦਾ। ਉੱਥੇ ਨਹਿਰਾਂ ਦੇ ਬੈੱਡ ਦੇ ਵਿੱਚ ਥੱਲੇ ਵੀ ਇਹੋ ਜਿਹੀ ਪੋਲੀਥੀਨ ਪਲਾਸਟਿਕ ਮੁਕਤਸਰ ਤੱਕ, ਮੁਕਤਸਰ ਸਾਹਿਬ ਤੱਕ ਪਾਈ ਗਈ ਹੈ ਕਿ ਇੱਕ ਬੂੰਦ ਵੀ ਪਾਣੀ ਦੀ ਧਰਤੀ 'ਚ ਨਹੀਂ ਜਾ ਸਕਦੀ, ਠੀਕ ਹੈ। ਇਸੇ ਸੰਬੰਧੀ ਹੁਣ ਤੁਸੀਂ ਦੇਖੋ ਕਿ ਵੱਖ-ਵੱਖ ਧਰਨੇ ਲੱਗੇ ਆ। ਹੁਣ ਸੰਸਥਾਵਾਂ ਵੱਖ-ਵੱਖ ਜਿਹੜੀਆਂ ਹੈਗੀਆਂ, ਜਿਹੜਾ ਜਲੰਧਰ ਦਾ ਹੋ ਗਿਆ, ਲੁਧਿਆਣੇ ਦਾ ਹੋ ਗਿਆ, ਇੰਡਸਟਰੀ ਦਾ ਬੁੱਢੇ ਨਾਲੇ ਦਾ ਪਾਣੀ ਜਿਹੜਾ ਸਾਡੇ।
ਤੁਸੀਂ ਬੁੱਢੇ ਨਾਲੇ ਦੀ ਗੱਲ ਕੀਤੀ, ਮੈਂ ਵਿੱਚ ਐਡ ਕਰਦਾ ਗੱਲ। ਲੱਖਾ ਸਿਧਾਣਾ ਕਹਿ ਰਹੇ ਨੇ ਅਸੀਂ ਪੰਦਰਾਂ ਤਰੀਕ ਨੂੰ ਬੰਨ ਲਾਣਾ, ਕਿਵੇਂ ਦੇਖਦੇ ਹੋ? ਕਿਸਾਨ ਜਥੇਬੰਦੀਆਂ ਦੇ ਤੁਸੀਂ ਨੁਮਾਇੰਦੇ ਹੋ, ਕਿਸਾਨ ਜਥੇਬੰਦੀਆਂ ਸਾਥ ਦੇਣਗੀਆਂ?
ਨਹੀਂ ਜੀ, ਦੇਖੋ ਅਸਲ ਦੇ ਵਿੱਚ ਕੀ ਹੁੰਦਾ ਕਿ ਜਿੱਥੇ ਗੱਲ ਪੰਜਾਬ ਦੀ ਹੈ ਨਾ, ਸਾਥ ਦੇਣ ਜਾਂ ਨਾ ਦੇਣ ਦਾ ਸਵਾਲ ਪੈਦਾ ਨਹੀਂ ਹੁੰਦਾ ਮੈਂ ਤਾਂ ਪਹਿਲਾਂ ਇਹ ਗੱਲ ਸ਼ੁਰੂ ਕਰਨ ਲੱਗਿਆ ਸੀ ਇੱਕ ਜਿਹੜਾ ਸਾਡਾ ਲੈਵਲ ਆ ਗਿਆ ਨਾ, ਜਿਹੜਾ ਜਿੱਦਾਂ ਜਿੱਦਾਂ ਸਾਡੀ ਪੰਜਾਬ ਟੀਮ, ਸਾਡੇ ਆਗੂ ਸਾਹਿਬਾਨ ਆ ਗਏ, ਠੀਕ ਹੈ, ਕਿੱਥੇ ਕਿਹਦੀ ਕੀ ਡਿਊਟੀ ਹੈ ਕਿ ਹਰ ਇੱਕ ਬੰਦਾ ਜੇ ਥੱਲੇ ਐਮਐਲਏ ਹੈ, ਚਾਹੇ ਐਮਸੀ ਹੈ, ਚਾਹੇ ਵਰਕਰ ਵੀ ਹੋਵੇ ਕਿਸੇ ਸਿਆਸੀ ਪਾਰਟੀ ਦਾ, ਉਹ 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 ਆਪਣੇ ਸੀਨੀਅਰ ਨੂੰ ਪੁੱਛ ਕੇ ਚੱਲਦਾ, ਉਹਦੀ ਡਿਊਟੀ ਲਾਈ ਜਾਂਦੀ ਕਿ ਤੂੰ ਆਹ ਕਰਨਾ।
ਜੀ। ਜੀ। ਜੀ,
ਸਾਡੀ ਜਿੱਥੇ ਜਥੇਬੰਦੀ ਡਿਊਟੀ ਲਾਊਗੀ, ਅਸੀਂ ਉੱਥੇ ਜਾ ਕੇ ਖੜਾਂਗੇ, ਜਿੱਥੇ ਸਾਡੇ ਆਗੂ ਸਾਹਿਬਾਨ ਡਿਊਟੀ ਲਾਉਣਗੇ ਉੱਥੇ ਜਾ ਕੇ ਖੜਾਂਗੇ। ਪਰ ਇਹ ਮੇਰਾ ਆਪਣਾ ਨਿੱਜੀ ਬਿਆਨ ਜ਼ਰੂਰ ਹੈ ਕਿ ਮੈਂ ਕਹਿੰਦਾ ਕਿ ਦੇਖੋ, ਜੇ ਲੱਖਾ ਸਿਧਾਣਾ ਬੰਨ ਮਾਰਨ ਦੀ ਗੱਲ ਕਰਦਾ ਤਾਂ ਇਹਦੇ ਪਿੱਛੇ ਪਹਿਲੀ ਗੱਲ ਤਾਂ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਤੁਸੀਂ ਦੇਖਿਆ ਮੈਂ ਹਰ ਗੱਲ ਹਰ ਇੱਕ ਗੱਲ ਨਿਰਪੱਖ ਹੋ ਕੇ ਕਹਿਣਾ ਹੁੰਦਾ, ਠੀਕ ਹੈ, ਜੋ ਮੇਰੇ ਦਿਲ 'ਚ, ਜੋ ਮੇਰੇ ਦਿਮਾਗ 'ਚ ਚੱਲਦੀ, ਮੈਂ ਉਹ ਕਹਿਣਾ ਹੁੰਦਾ। ਮੈਂ ਕਹਿੰਦਾ ਕਿ ਲੱਖਾ ਸਿਧਾਣਾ ਤੇ ਹੁਣ ਪਿੱਛੇ ਬਹੁਤ ਉਂਗਲਾਂ ਉੱਠ ਹਟੀ ਉੱਠ ਚੁੱਕੀਆਂ, ਉੱਠ ਹਟੀਆਂ, ਹਾਲੇ ਵੀ ਰੁਕ ਰੁਕ ਕੇ ਗੱਲਾਂ ਚੱਲਦੀਆਂ ਹਨਾ ਕਿ ਇਹ ਲੱਖਾ ਸਿਆਸਤ 'ਚ ਆਉਣ ਦਾ ਮਾਰਾ ਇਸ ਤਰ੍ਹਾਂ ਕਰਦਾ, ਉਸ ਤਰ੍ਹਾਂ ਕਰਦਾ। ਇਹ ਚੀਜ਼ਾਂ ਹੋਈਆਂ ਵੀ ਹੈ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਕੀ ਕੁਛ ਕੀਤਾ, ਸੱਤਾ ਦੇ ਵਿੱਚ ਆ ਗਏ, ਜਿੰਨੇ ਮੁੱਦਿਆਂ ਤੇ ਬੋਲਦੇ ਸੀ ਸਾਰੇ ਖਤਮ, ਠੀਕ ਹੈ।
ਜੀ,
ਸੰਤ ਬਲਵੀਰ ਸਿੰਘ ਸੀਚੇਵਾਲ ਸੀ, ਠੀਕ ਹੈ। ਉਹ ਮੈਂ ਕਹਿੰਦਾ ਕਿ ਉੱਥੇ ਦੇਖੋ ਤੁਸੀਂ ਅ, ਕਾਲੀ ਵੇਈਂ ਦੇ ਵਿੱਚ ਵੜ ਕੇ ਤੇ ਉੱਥੇ ਸਿਰ ਤੇ ਉਹ ਜਿਹੜੀ ਉਹ ਬੂਟੀ ਰੱਖ ਕੇ ਹਨਾ ਉਹਦੇ ਵਿੱਚੋਂ ਤੇ ਉਹ ਉਹ ਵਿਖਾਉਂਦੇ ਸੀਗੇ ਕਿ ਦੇਖੋ ਜੀ ਆਹ ਸਾਡੇ ਹਾਲਾਤ ਹੈ ਪੰਜਾਬ ਦੇ। ਜਦੋਂ ਰਾਜ ਸਭਾ ਮੈਂਬਰ ਬਣਾਤੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜ਼ੁਬਾਨ ਤੇ ਰੱਖ ਕੀ ਦਿੰਦੇ ਆ ਉਦੋਂ ਬਾਅਦ ਕਿ ਤੂੰ ਜਿਹੜੇ ਮੁੱਦੇ ਤੇ ਬੋਲਦਾ ਸੀਗਾ, ਜਦੋਂ ਤੂੰ ਸਿਆਸਤ 'ਚ ਆ ਗਿਆ ਤੂੰ ਉਹ ਬੋਲਣਾ ਨਹੀਂ। ਮੈਂ ਕਹਿੰਦਾ ਇਹ ਨਾ ਹੋਵੇ ਕਿ ਲੱਖੇ ਸਿਧਾਣੇ ਦਾ ਮਤਲਬ ਵੀ ਸਿਰਫ ਤੇ ਸਿਰਫ ਇੰਨਾ ਹੀ ਹੋਵੇ ਕਿ ਯਾਰ ਇੱਕ ਵਾਰੀ ਰੌਲਾ ਪਾ ਕੇ ਕੁਰਸੀ ਤੇ ਬੈਠਣਾ, ਚਾਹੇ ਐਮਐਲਏ ਬਣ ਜਾਈਏ, ਚਾਹੇ ਐਮਪੀ ਬਣ ਜਾਈਏ, ਚਾਹੇ ਜੋ ਮਰਜ਼ੀ ਬਣ ਜਾਈਏ, ਜਦੋਂ ਆਪਾਂ ਇੱਕ ਵਾਰੀ ਕੁਰਸੀ ਨੂੰ ਹੱਥ ਪਾ ਲਿਆ ਫਿਰ ਤੂੰ ਕੌਣ ਤੇ ਮੈਂ ਕੌਣ, ਉਹ ਗੱਲ ਨਾ ਹੋਵੇ। ਮੈਂ ਕਹਿੰਦਾ ਜੇ ਇਮਾਨਦਾਰੀ ਨਾਲ ਉਹ ਕੰਮ ਕਰ ਰਹੇ ਆ ਤਾਂ ਵਾਕਈ ਦੇਖੋ ਤੁਸੀਂ ਕਿ ਜਿਹੜਾ ਪੰਜਾਬ ਤੋਂ ਕੈਂਸਰ ਟ੍ਰੇਨ ਬੀਕਾਨੇਰ ਨੂੰ ਜਾਣ ਲੱਗ ਪਈ ਹੈ, ਠੀਕ ਹੈ। ਪਿੱਛੇ ਤੁਸੀਂ ਦੇਖਿਆ ਜੀਰੇ ਜਿਹੜੀ ਮੈਲਬਰੋਜ਼ ਸ਼ਰਾਬ ਫੈਕਟਰੀ ਸੀ, ਪਿੰਡਾਂ ਦਾ ਕਿੰਨਾ ਸੱਤਿਆਨਾਸ਼ ਕੀਤਾ।
ਜੀ।
ਬੰਦਿਆਂ ਨੂੰ ਛੱਡੋ, ਇਨਸਾਨਾਂ ਤੱਕ, ਇਨਸਾਨਾਂ ਨੂੰ ਛੱਡੋ, ਮੈਂ ਕਹਿੰਦਾ ਕਿ ਪਸ਼ੂ ਜਾਨਵਰਾਂ ਤੱਕ, ਪਸ਼ੂਆਂ ਤੱਕ ਮਰਦੇ ਰਹੇ ਹੁਣ ਤੱਕ, ਠੀਕ ਹੈ।
ਜੀ,
ਜੰਮਦੇ ਬੱਚਿਆਂ ਨੂੰ ਕੈਂਸਰ। ਉੱਥੇ ਕੌਣ ਲੜਿਆ? ਸਭ ਤੋਂ ਪਹਿਲਾਂ ਜਿਹੜੀ ਗੱਡੀ ਉੱਥੇ ਭੰਨੀ ਗਈ ਸੀ ਨਾ ਉਹ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ, ਉਹ ਸਾਡੀ ਬੀਕੇਯੂ ਏਕਤਾ ਸਿੱਧੂਪੁਰ ਦੀ ਗੱਡੀ ਭੰਨੀ ਗਈ ਸੀ ਠੀਕ ਹੈ।
ਜੀ,
ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਜਿੱਥੇ ਕਿਤੇ ਪੰਜਾਬ ਦੀ ਗੱਲ ਹੋਊਗੀ ਨਾ, ਪੰਜਾਬ ਦੇ ਪਾਣੀਆਂ ਦੀ ਗੱਲ ਹੋਊਗੀ, ਪੰਜਾਬ ਦੀ ਹੋਂਦ ਦੀ ਗੱਲ ਹੋਊਗੀ, ਉੱਥੇ ਸਿੱਧੂਪੁਰ ਜਥੇਬੰਦੀ ਖੜੀ ਹੈ ਠੀਕ ਹੈ।
ਜੀ, ਕਿਵੇਂ ਦੇਖਦੇ ਹੋ, ਪਹਿਲਾਂ ਲੱਖੇ ਸਿਧਾਣੇ ਨੇ ਪੰਜਾਬੀ ਮਾਂ ਬੋਲੀ ਪਿੱਛੇ ਸੰਘਰਸ਼ ਕੀਤਾ ਸੀ ਏਡਾ ਵੱਡਾ, ਅੱਜ ਪੰਜਾਬੀ ਮਾਂ ਬੋਲੀ ਦਾ ਫਾਇਦਾ ਵੀ ਹੋਇਆ ਉਸ ਸੰਘਰਸ਼ ਨਾਲ, ਭਾਵੇਂ ਉਹ ਸਰਕਾਰ ਤੋਂ ਉਵੇਂ ਹੁਣ ਬੰਨ ਮਾਰਨ ਵਾਲੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ, ਪਹਿਲਾਂ ਵਾਂਗੂ ਕਾਮਯਾਬ ਹੋਣਗੇ ਲੱਖਾ ਸਿਧਾਣਾ?
ਮੈਂ ਕਹਿੰਦਾ ਜੀ ਦੇਖੋ, ਇਹ ਕਿਸੇ ਇਕੱਲੇ ਲੱਖੇ ਸਿਧਾਣੇ ਦਾ ਮੋਰਚਾ ਨਹੀਂ ਇਕੱਲੇ ਲੱਖੇ ਸਿਧਾਣੇ ਦੀ ਇਹ ਪ੍ਰੋਬਲਮ ਨਹੀਂ, ਇਹ ਇਕੱਲੇ ਇਕੱਲੇ ਪੰਜਾਬੀ ਦੀ ਸਾਡੀ ਪ੍ਰੋਬਲਮ ਹੈ, ਇਕੱਲੇ ਇਕੱਲੇ ਪੰਜਾਬੀ ਦੀ ਨਹੀਂ।
ਜੀ,
ਉਹੀ ਸਤਲੁਜ ਦੇ ਵਿੱਚੋਂ ਨਿਕਲ ਕੇ ਨਹਿਰਾਂ ਜਿਹੜੀਆਂ ਰਾਜਸਥਾਨ ਤੱਕ, ਬੀਕਾਨੇਰ ਤੱਕ ਵੀ ਜਾਂਦੀਆਂ, ਉਹੀ ਪਾਣੀ ਉਹਨਾਂ ਦੇ ਵਿੱਚ ਵੀ ਜਾਂਦਾ। ਆਉਣ ਵਾਲਾ ਸਮਾਂ ਉਹ ਦਿਨ ਦੂਰ ਨਹੀਂ ਜਿੰਨਾ ਇੱਥੇ ਸਾਡੇ ਕੈਂਸਰ ਦਾ ਫੈਲਾਅ ਕਰਤਾ ਨਾ, ਇਹਨਾਂ ਧਰਤੀ ਹੇਠਲੇ ਪਾਣੀ ਨੇ ਵੀ ਕੀਤਾ, ਠੀਕ ਹੈ, ਕਿਉਂਕਿ ਜ਼ਹਿਰਾਂ ਜ਼ਹਿਰਾਂ ਵਰਤੀਆਂ ਗਈਆਂ, ਪਰ ਉਹਦੇ ਨਾਲੋਂ ਜ਼ਿਆਦਾ ਜਿਹੜਾ ਜਿਹੜਾ ਚੌਵੀ ਘੰਟੇ ਸਾਡੇ ਘਰੇ ਪਾਣੀ ਆਉਣਾ ਨਾ, ਨਹਿਰਾਂ ਦੇ ਵਿੱਚੋਂ ਸਾਡੇ ਵਾਟਰ ਵਰਕਸ ਤੇ ਆਉਣਾ, ਉੱਥੋਂ ਸਾਡੇ ਘਰਾਂ ਦੇ ਵਿੱਚ ਆਉਣਾ, ਇਸ ਚੀਜ਼ ਨੇ ਨੁਕਸਾਨ ਕੀਤਾ। ਖਾਸ ਕਰ ਮੈਂ ਕਹਿੰਦਾ ਕਿ ਇਹਨੇ ਕੈਂਸਰ ਬੀਜਿਆ। ਇਹੀ ਜਿਹੜਾ ਹੁਣ ਰਾਜਸਥਾਨ ਤੇ ਹੋਰ ਸਟੇਟਾਂ ਨੂੰ ਜਿੱਥੋਂ ਸਾਡੇ ਇਹ ਸਤਲੁਜ ਦਾ ਪਾਣੀ ਦਿੱਤਾ ਜਾ ਰਿਹਾ ਨਾ, ਉੱਥੇ ਵੀ ਇਹ ਬੀਜਿਆ ਜਾ ਰਿਹਾ। ਸਾਨੂੰ ਇਕੱਲਿਆਂ ਨੂੰ ਬੋਲਣ ਦੀ ਲੋੜ ਨਹੀਂ। ਬੇਸ਼ੱਕ ਇਹ ਪਾਣੀ ਸਤਲੁਜ ਦਰਿਆ ਦਾ ਨਹਿਰਾਂ ਰਾਹੀਂ ਹੋ ਕੇ ਰਾਜਸਥਾਨ ਜਾਂਦਾ, ਬੇਸ਼ੱਕ ਹਰਿਆਣੇ ਜਾਂਦਾ, ਬੇਸ਼ੱਕ ਦਿੱਲੀ ਜਾਂਦਾ, ਜਿੱਥੇ ਵੀ ਜਾਂਦਾ ਉਸ ਹਰ ਇੱਕ ਬੰਦੇ ਨੂੰ ਇਸ ਮੁੱਦੇ ਤੇ ਬੋਲਣ ਦੀ ਲੋੜ ਹੈ ਕਿ ਜਿਹੜਾ ਪਾਣੀ ਬੁੱਢੇ ਨਾਲੇ ਵਾਲਾ ਜਾਂ ਹੋਰ ਕਿਸੇ ਪਾਸੋਂ ਨਦੀਆਂ ਨਾਲਿਆਂ ਦਾ ਪਾਣੀ, ਜਿਹੜਾ ਉਦਯੋਗਾਂ ਦਾ ਪਾਣੀ, ਜ਼ਹਿਰੀਲਾ ਪਾਣੀ ਜਿਹੜਾ ਆ ਕੇ ਦਰਿਆ ਦੇ ਸਾਫ਼ ਸੁਥਰੇ ਮੈਂ ਕਹਿੰਦਾ ਪਾਣੀ ਦੇ ਵਿੱਚ, ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਆ ਕੇ ਪੈਂਦਾ ਨਾ, ਉਹ ਜ਼ਹਿਰ ਬੰਦ ਹੋਣਾ ਚਾਹੀਦਾ, ਚਾਹੇ ਉਹਨੂੰ ਕੋਈ ਵੀ ਕਰਵਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜਸਵਿੰਦਰ ਸਿੰਘ ਜੀ, ਕਿਸਾਨ ਆਗੂ। ਇਹਨਾਂ ਨਾਲ ਗੱਲਬਾਤ ਕੀਤੀ ਪੰਜਾਬ ਦੇ ਮਸਲਿਆਂ ਬਾਰੇ ਵੀ, ਬੁੱਢੇ ਨਾਲੇ ਬਾਰੇ ਵੀ, ਜਿੱਥੇ ਲੱਖਾ ਸਿਧਾਣਾ ਬੰਨ ਮਾਰਨ ਜਾ ਰਹੇ ਨੇ, ਅੰਮ੍ਰਿਤਪਾਲ ਦੇ ਵਿਸ਼ੇ ਤੇ ਵੀ ਇਹਨਾਂ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ। ਜੁੜੇ ਰਹੋ Sach Da Suneha ਦੇ ਨਾਲ, ਮੈਂ ਨਿਰਪ੍ਰੀਤ ਸਿੰਘ ਜੈਤੋ, ਧੰਨਵਾਦ।